ਕਿਹੜੇ ਨੇ? ਆਪਣੇ ਨੇ?
ਪੰਮੀ ਨੇ।
ਅੱਛਾ, ਅੱਛਾ, ਓਕੇ। ਕਿੱਥੇ ਸਿੱਧੂ? ਕਿੱਥੇ? ਕੀ? ਸਿੱਧੂ ਕਿੱਥੇ ਪੁੱਤ? ਕਿੰਨਾ ਪਿਆਰ ਆਉਂਦਾ ਸਿੱਧੂ ਦਾ? ਹਾਂ, ਸਿੱਧੂ ਦਾ ਪਿਆਰ ਕਿੰਨਾ ਆਉਂਦਾ? ਦੱਸੀਂ। ਆ ਆਪਣਾ ਦਾਰਾ ਬਾਈ ਪੱਟ ਰਿਹਾ ਟੋਆ। ਇੱਕ ਪੀਲਾ ਬਾਂਸ ਲਾਉਣਾ ਆਪਾਂ। ਦਾਰਾ ਬਾਈ ਪੱਟ ਰਿਹਾ ਟੋਆ, ਇੱਕ ਪੀਲਾ ਬਾਂਸ ਲਾਉਣਾ ਤੇ ਇੱਕ ਸੋਟੀ ਵਾਲਾ ਬਾਂਸ ਲਾਉਣਾ। ਤੇ ਇਹਦੇ ਵਿੱਚ ਦੋ ਫਾਇਦੇ ਆ। ਇੱਕ ਤਾਂ ਆਪਾਂ ਨੂੰ ਜਦੋਂ ਵੀ ਕੋਈ ਬਾੜ ਕਰਨੀ ਹੈ, ਉਦੋਂ ਆਪਾਂ ਨੂੰ ਜ਼ਰੂਰਤ ਪੈਂਦੀ ਆ। ਕਈ ਵਾਰ ਕੋਈ ਆਲ੍ਹਣੇ ਟੰਗਣੇ ਆ, ਉਹਦੇ ਵਿੱਚ ਵੀ ਆਪਾਂ ਨੂੰ ਜ਼ਰੂਰਤ ਪੈਂਦੀ ਆ ਬਾਂਸ ਦੀ। ਤੇ ਨਾਲ ਨਾਲ ਆਪਾਂ ਨੂੰ ਇਹ ਫਾਇਦਾ ਹੋ ਜਾਂਦਾ ਵੀ ਜਦੋਂ ਉਹ ਦੂਜਾ ਵੀ ਚੱਕ ਲੈ ਬਈ, ਕੋਈ ਨਾ ਉਹ ਚੱਕ ਲੈ। ਤੇ ਨਾਲ ਆਪਾਂ ਨੂੰ ਇਹ ਫਾਇਦਾ ਵੀ ਇਹਦੇ ਵਿੱਚ ਨਾ ਬਹੁਤ ਸਾਰੇ ਪੰਛੀ ਝਾੜ ਦੇ ਵਿੱਚ ਰਹਿ ਜਾਂਦੇ ਆ, ਇਹਦੇ ਕਰਕੇ ਆਪਾਂ ਲਾ ਰਹੇ ਹਾਂ। ਤੇ ਆਹ ਦੇਖੋ ਬਾਈ ਪੱਟ ਰਿਹਾ। ਨਾਲ ਤੇਗ। ਤੇਗ ਆ ਵੱਜੂ ਤੇਰੇ। ਹਾਂ। ਚਾਚੇ ਨਾਲ ਵਗ ਜਾ, ਚਾਚੇ ਨਾਲ। ਉਹ ਜਾਂਦਾ ਚਾਚਾ। ਆ ਲੈ।
ਮੈਨੂੰ ਕਹਿੰਦਾ, ਯਾਰ ਤੂੰ ਧੱਕੇ ਨਾਲ ਲੈ ਕੇ ਗਿਆ, ਕਹਿੰਦਾ ਮੈਨੂੰ ਬੀੜੀ ਤੇ ਆਪਦੇ। ਕਹਿੰਦਾ ਮੈਂ ਜਾਣਾ ਨਹੀਂ ਸੀ ਉੱਥੇ। ਮੈਂ ਕਿਹਾ ਮੈਂ ਨਾ ਤਾਂ ਤੈਨੂੰ ਧੱਕੇ ਨਾਲ ਅਸੀਂ ਲਿਜਾ ਸਕਦੇ, ਕਿਉਂ ਵੀ। ਮੈਂ ਤਾਂ ਇਸ ਕਾਰਨ, ਮੈਂ ਕਿਹਾ ਤੇਰੇ ਕਾਰਨ, ਮੈਂ ਕਿਹਾ ਮੈਂ ਤਾਂ ਦਿਹਾੜੀਆ ਪੁੱਛ ਲਿਆ ਸੀ ਬਾਈ ਵੀ ਉਹ ਬੰਦਾ ਜਵਾਬ ਦੇ ਗਿਆ। ਹੈਂ?
ਹਾਂ, ਹੋਰ ਉਹਦਾ ਪਤਾ ਹੀ ਨਹੀਂ ਜਦੋਂ।
ਆਵਾਂ ਮੈਂ? ਇਹ ਕਾਹਨੂੰ ਥੱਲੇ ਪਾੜ ਲਾ। ਉਧਰ ਪਾ ਦੇ।